ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ, ਤੈਨੂੰ ਵਧਾਈਆਂ ਹੋਣ ਇੱਕ ਤੇ ਪਹਿਲਾਂ।
ਤੈਨੂੰ ਵਧਾਈਆਂ ਵੀਰ ਜੀ।
ਹੈਂ, ਵਧਾਈਆਂ ਤੈਨੂੰ ਨਵੇਂ ਘਰ ਦੀਆਂ।
ਤੁਹਾਨੂੰ ਵੀ ਵੀਰ ਜੀ ਬਹੁਤ।
ਇਹ ਵੀਰ ਦਾ ਘਰ ਆਉਣਾ ਟੈਂਕੀ ਲਾਗੇ।
ਐਡਰੈਸ ਲੱਭਣਾ ਵੀਰ ਜੀ ਬਹੁਤ ਸੌਖਾ, ਪਿੰਡੋਂ ਬਾਹਰ ਟੈਂਕੀ ਵੇਖ ਲਓ।
ਆ ਪਿੰਡੋਂ ਬਾਹਰ ਟੈਂਕੀ ਆ ਪਾਣੀ ਵਾਲੀ। ਤੇ ਮੋਬਾਈਲ ਨੰਬਰ ਬੋਲੀ ਵੀਰ।
ਮੋਬਾਈਲ ਨੰਬਰ ਆ ਬਿਆਸੀ ਅਠਾਸੀ ਤਰਤਾਲੀ ਨੌ ਸੰਤਾਲੀ।
ਤੇ ਕਿੰਨੀਆਂ ਵਾਂ ਡੰਗਰ?
ਦੋ ਵੀਰ ਜੀ।
ਘਰ ਦੇ ਹੀ ਆ?
ਘਰ ਦੇ ਘਰ ਦੇ ਵੀਰ ਜੀ।
ਤੇ ਆ ਮੱਝ ਥੱਲੇ ਕਿੰਨਾ ਦੁੱਧ?
ਆਪਾਂ ਦੁੱਧ ਦਾ ਕੰਮ ਕੀਤਾ ਸੀ ਵੀਰ ਜੀ, ਉਹਦਾ ਕਰਕੇ ਬਹੁਤ ਹੁਣ ਆਉਂਦਾ।
ਅੱਛਾ।
ਹਾਂਜੀ, ਹੁਣ ਮਤਲਬ ਸਾਂਭੇ ਨੀ ਜਾਂਦੇ, ਵੇਚ ਦੇਣੇ ਮਤਲਬ ਚਾਰ।
ਅੱਛਾ, ਵੇਚ ਦੇਣੇ ਆ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਮੱਝ?
ਤੀਜਾ ਸੂਆ ਵੀਰ ਜੀ ਸੂਈ।
ਅੱਛਾ, ਤੀਜਾ ਸੂਆ ਵਾ।
ਹਾਂਜੀ।
ਤੇ ਦੁੱਧ ਕਿੰਨਾ ਹੈ ਥੱਲੇ?
ਦੁੱਧ ਨੌ ਕਿਲੋ।
ਅੱਛਾ, ਨੌ ਕਿਲੋ ਆ ਲੀਟਰਾਂ ਵਾਲਾ।
ਹਾਂਜੀ।
ਤੇ ਪਿੱਛੇ ਕੀ ਇਹਦੇ?
ਲੈ ਕੱਟਾ ਵੀਰ ਜੀ।
ਅੱਛਾ, ਕੱਟਾ ਉਹ ਆ।
ਅੱਛਾ, ਕੱਟਾ ਬੜਾ ਸ਼ੌਂਕ ਨਾਲ ਪਾਲਣੇ, ਇਹਦੇ ਕਿਤੇ ਭਾਂਡੇ ਜਿੱਦਾਂ ਮਰਜ਼ੀ ਦੁੱਧ ਪਾ ਲਿਆ ਅਸੀਂ।
ਅੱਛਾ, ਸ਼ੌਂਕ ਨਾ ਸੀ ਤੇ ਨਾਮ ਤੇ ਖੜਾ ਕਰਨਾ ਹੈ।
ਹਾਂਜੀ। ਨਾ ਉਹਦਾ ਨਹੀਂ, ਵੈਸੇ ਚੱਲ ਰੱਖਦੇ ਘਰੇ, ਮੈਂ ਕਿਹਾ ਚੱਲ ਛੱਪੜ ਲਾ ਕੇ ਹੈਗਾ ਬੰਨ ਛੱਡਦੇ ਇਹ।
ਅੱਛਾ, ਛੱਪੜ ਲੱਗ ਗਏ ਤੇ ਉਹਦਾ ਕੀ ਫਾਇਦਾ ਹੈ ਛੱਪੜ ਦਾ?
ਹਾਂ, ਫਾਇਦਾ ਹੀ ਵੀਰ ਜੀ, ਲੇਟਦਾ ਸੀ ਨਾਲ ਪਲ ਜਾਣਾ ਸੀ ਤੇ।
ਅੱਛਾ ਅੱਛਾ। ਤੇ ਇਹਦਾ ਮੁੱਲ ਕਿੰਨਾ ਕੁ ਕਰਨਾ ਵਾ?
ਹਾਂਜੀ ਹਾਂਜੀ। ਮੁੱਲ ਗੱਲ ਹੈ ਪੈਂਹਠ ਹਜ਼ਾਰ।
ਦੇਣੀ ਕਿੰਨੇ ਕੁ ਦੀ ਆ?
ਤੁਸੀਂ ਦੱਸ ਦਿਓ ਵੀਰ ਜੀ, ਤੁਹਾਡਾ ਹੀ ਮੁੱਲ।
ਮੇਰੇ ਵੱਲੋਂ ਦੇ ਦੇ ਪੰਤਾਲੀ ਹਜ਼ਾਰ ਦੀ।
ਨਹੀਂ ਨਹੀਂ, ਪੰਤਾਲੀ ਦੀ ਹੋਣਾ ਵੀਰ ਜੀ।
ਹਾਂ ਹਾਂ,
ਇਹ ਕਿਹੜੀ ਦੋ ਦੂਜੀ ਆ ਔਂਤਰ ਵਾਲੇ ਦੀ।
ਤੇ ਦੱਸ ਫਿਰ।
ਸਾਢੇ ਤੇਰਾਂ ਵੀਰ ਜੀ।
ਚੱਲ ਸੱਠ ਚੋਂ ਕਰਦੀ ਵੀ, ਮਾਣ ਤਾਣ ਕਰਦੀ ਥੋੜਾ ਬੜਾ।
ਕਰਦਾ ਜੀ।
ਠੀਕ ਆ। ਤੇ ਉਹ ਦੂਜੇ ਨੰਬਰ ਤੇ ਕੀ ਆ?
ਗਾਂ ਵੈੜ।
ਗਾਂ ਵਾ ਤੇ ਵਹਿੜ ਆ।
ਵੈੜ ਗਾਂ ਦੋਵੇਂ ਹੀ ਆ, ਮਿਸੀ ਆ।
ਉਹ ਕਿੱਦਾਂ, ਉਹਦਾ ਕੀ ਹਿਸਾਬ ਕਿਤਾਬ ਆ?
ਉਹ ਵੀਰ ਜੀ ਮਹੀਨਾ ਕੱਚੀ ਜੋ।
ਅੱਛਾ, ਮਹੀਨਾ ਕੱਚੀ ਆ।
ਹਾਂਜੀ ਹਾਂਜੀ।
ਠੀਕ ਆ। ਤੇਰੀ ਚੈੱਕ ਆ?
ਆਪਣੀ ਚੈੱਕ ਵੀਰ ਜੀ।
ਅ, ਸੂਆ ਕਿੰਨਵਾਂ ਵਾ?
ਸੂਆ ਤੀਜਾ ਮੰਨੇ ਵੀਰ ਜੀ।
ਅੱਛਾ, ਤੀਜਾ ਹੀ ਮੰਨੇ।
ਹੂੰ।
ਠੀਕ, ਥਣ ਥੁਣ ਸੋਹਣਾ ਲੱਗਾ ਵਾ।
ਥਾਂ ਤੇ ਗਲਾਸੀਆਂ ਵਾਲਾ ਵੀ ਆ।
ਇੱਕ ਆ ਵੇਖੋ। ਤੇ ਕਿੰਨਾ ਕੁ ਦੁੱਧ ਚਵਾਉਂਦੀ ਰਹੀ ਵੀਰ?
ਦੁੱਧ ਪੰਦਰਾਂ ਸੋਲਾਂ ਕਿਲੋ ਚੋਂਦੇ ਆ ਵਧੀਆ।
ਅੱਛਾ, ਪੰਦਰਾਂ ਸੋਲਾਂ ਲੀਟਰ ਚਵਾਉਂਦੀ ਰਹੀ ਆ।
ਹਾਂਜੀ।
ਇੱਕ ਮਹੀਨਾ ਰਹਿੰਦਾ ਵਾ?
ਇੱਕ ਮਹੀਨਾ ਮੰਨ ਕੇ ਚਲੋ।
ਅੱਛਾ, ਇੱਕ ਮਹੀਨਾ ਮੰਨ ਕੇ ਚੱਲੀਏ।
ਹਾਂਜੀ, ਉਹਦੇ ਅੰਦਰ ਵੀ ਸੂ ਸਕਦੀ, ਉੱਤੋਂ ਦਿਨ ਦੋ ਚਾਰ ਉੱਤੇ ਵੀ ਘਰ ਸਾਰੀ ਦਸ।
ਠੀਕ। ਤੇ ਮੁੱਲ ਇਹਦਾ?
ਮੁੱਲ ਦੇ ਦੀ ਪੰਤਾਲੀ।
ਮਾਣ ਤਾਣ
ਮਾਨਦਾਨ ਤੁਹਾਡੇ ਹੀ ਆ ਵੀਰ ਜੀ ਇੰਨੇ ਚਿਰ।
ਸਾਡੇ ਕਾਹਦੇ ਮਾਣ ਤਾਣ?
ਨਹੀਂ ਨਹੀਂ, ਤੁਹਾਡੇ ਹੀ ਆ ਵੀਰ ਜੀ।
ਦੱਸ ਫਿਰ।
ਚਾਲੀ ਦੇ ਦਾਂ ਵੀਰ ਜੀ।
ਚਾਲੀ ਦੀ?
ਹੂੰ ਹੂੰ।
ਚਾਲੀ ਜੋ ਕਰ ਦੂੰਗਾ ਛੋੜ ਛੱਪਾ।
ਕਰਦਾ ਕਰਦਾ ਵੀਰ ਜੀ, ਜਿੰਨਾ ਵੀ ਸਰਦਾ ਬੰਦਾ ਕਰਦਾ ਵੀਰ ਜੀ।
ਚੱਲ ਸਰਦਾ ਬਣਦਾ ਠੀਕ ਆ।
ਜ਼ਿਆਦਾ ਤੁਹਾਨੂੰ ਪਤਾ ਜ਼ਿਆਦਾ ਨਹੀਂ ਹੋਣੀਆਂ ਘੜੀਸੀਆਂ ਜਾਂ ਤੁਹਾਨੂੰ ਪਤਾ।
ਇਹ ਤਾਂ ਹੁਣ ਵੀਰ ਨੂੰ ਆਪੇ ਗੱਲ ਕਰੀ ਜਿੰਨਾ ਤੂੰ ਹੁਣ ਲਾ ਲਿਆ ਫੋਨ।
ਚਲੋ ਉਹ ਤੇ ਹੋ ਜਾਊਗਾ ਜੇ ਡੇ ਹੀ ਮੈਂ ਘੋਲਣਾ, ਤੁਹਾਨੂੰ ਪਤਾ ਇੱਕ ਨੇ ਤੇ ਘੋਲ ਹੋਣਾ ਹੀ ਆ।
ਤੂੰ ਗਾਹਕਾਂ ਨਾਲ ਘੁਲੂੰਗਾ ਹੁਣ ਤੂੰ?
ਨਹੀਂ, ਘੋਲਣ ਵਾਲੇ ਕੰਮ ਹੀ ਵੀਰ ਜੀ ਹੁੰਦੇ ਆ।
ਅੱਛਾ, ਹੈਂ, ਦੱਸ ਨਹੀਂ।
ਹਾਂ, ਹੋ ਹੀ ਜਾਂਦੇ ਵੀਰ ਜੀ ਘੋਲਣ ਵਾਲੇ ਕੰਮ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਵੀਰ ਕੋ ਦੋ ਡੰਗਰ ਆ ਤੇ ਵੀਰ ਨੂੰ ਜ਼ਿਆਦਾ ਤੰਗ ਨਾ ਕਰਿਓ, ਜਾਇਜ਼ ਜੇ ਪੈਸੇ ਲਾਇਓ।
ਲੱਗੇ ਹੁੰਦੇ ਆ।
ਤੇ ਹਾਂ, ਇਹ ਗੱਲ ਆ।
ਤਾਂ ਨੰਬਰ
ਤੇ ਇਹ ਵੀ ਚੰਗੇ ਆ, ਸੋਹਣੇ ਆ ਦੋਵੇਂ। ਤੇ ਆਪਣੀ ਤਸੱਲੀ ਦੋ ਟਾਈਮ ਕਰਕੇ ਚੈੱਕ ਕਰਕੇ ਫੇਰ ਖੜਿਓ।
ਠੀਕ ਵਾ ਨੰਬਰ।
ਵੀਰ, ਮੋਬਾਈਲ ਨੰਬਰ ਬੋਲਦੀ ਆਪਣਾ ਫੇਰ।
ਮੋਬਾਈਲ ਨੰਬਰ ਬਿਆਸੀ ਅਠਾਸੀ ਤਰਤਾਲੀ ਨੌ ਸੰਤਾਲੀ।
ਠੀਕ ਆ। ਚੰਗੀ ਆ ਵੈੜ, ਜਿੰਨੀ ਵੀ ਹੈਗੀ ਆ ਸੋਹਣੀ ਆ।